ਪਰਮ ਸਤਿਕਾਰਯੋਗ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਸਾਡਾ ਵਿਸ਼ਾ ਹੈ ਕਿ ਗੁਰਬਾਣੀ ਵਿੱਚ ਤੰਦਰੁਸਤ ਰਹਿਣ ਦਾ ਸੰਕਲਪ ਕੀ ਹੈ। ਗੁਰਬਾਣੀ 'ਚ ਜੋ ਤੰਦਰੁਸਤ ਰਹਿਣ ਦਾ ਸੰਕਲਪ ਹੈ, ਉਹ ਬੜਾ ਸਾਫ਼, ਸਪਸ਼ਟ ਤੇ ਚੜ੍ਹਦੀ ਕਲਾ ਵਾਲਾ ਹੈ। ਗੁਰਬਾਣੀ ਸਾਨੂੰ ਜਿੱਥੇ ਸਰੀਰਕ ਤੌਰ ਤੇ ਤੰਦਰੁਸਤ ਰਹਿਣ ਦਾ ਬਲ ਦਿੰਦੀ ਹੈ, ਉੱਥੇ ਮਾਨਸਿਕ ਤੌਰ ਤੇ ਤਾਕਤਵਰ ਰਹਿਣ ਦਾ ਤੇ ਅਧਿਆਤਮਿਕ ਤੌਰ ਤੇ ਆਨੰਦ ਮਾਣਨ ਦਾ ਵੀ ਬਲ ਦਿੰਦੀ ਹੈ, ਤਾਕਤ ਦਿੰਦੀ ਹੈ। ਤੇ ਤੰਦਰੁਸਤੀ ਦੀ ਜਾਮਨ ਬਾਣੀ ਚ ਗੁਰੂ ਨਾਨਕ ਸਾਹਿਬ ਲਿਖਦੇ ਨੇ ਕਿ ਬਾਬਾ, ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚਲੇ ਗੋ ਵਿਕਾਰ। ਗੁਰੂ ਨਾਨਕ ਸਾਹਿਬ ਦਾ ਕਹਿਣ ਦਾ ਮਤਲਬ ਇਹ ਹੈ ਕਿ ਹੋਰ ਖਾਣਾ ਖੁਸ਼ੀ ਖੁਆਰ, ਕਿ ਜਿਹੜਾ ਤੁਸੀਂ ਜੋ ਵੀ ਗਲਤ ਮਲਤ ਖਾਂਦੇ ਹੋ ਔਰ ਆਪਣੀ ਖੁਸ਼ੀ ਲਈ ਖਾਂਦੇ ਹੋ, ਉਹ ਤੁਹਾਨੂੰ ਖੁਆਰ ਕਰਦਾ ਹੈ। ਇਹ ਖੁਆਰੀ ਬਹੁਤ ਵੱਡੇ ਨੁਕਸਾਨ ਦਾ ਕਾਰਨ ਬਣਦੀ ਹੈ। ਇਹ ਹੁਣ ਵੀ ਬਣਦੀ ਹੈ, ਤੁਰੰਤ ਵੀ ਬਣਦੀ ਹੈ ਔਰ ਦੇਰ ਤੱਕ ਵੀ ਬਣਦੀ ਹੈ ਤੇ ਲੰਬੇ ਸਮੇਂ ਤੱਕ ਵੀ ਬਣਦੀ ਹੈ। ਤੇ ਉਹਦੇ ਨਾਲ ਹੁੰਦਾ ਕੀ ਹੈ ਕਿ ਮਨ ਮੈਂ ਚੱਲੇ, ਜਿਸ ਖਾਣ ਦੇ ਨਾਲ ਮਨ ਦੇ ਵਿੱਚ ਵਿਕਾਰ ਚੱਲਦੇ ਨੇ, ਜਿਸ ਤਰ੍ਹਾਂ ਤੁਸੀਂ ਨਸ਼ੇ ਕਰ ਲਏ, ਮੀਟ, ਸ਼ਰਾਬ, ਭੁੱਕੀ, ਫੀਮ, ਜਰਦਾ, ਸ਼ਰਾਬ, ਇਹੋ ਜਿਹਾ ਕੁਝ ਖਾਂਦੇ ਹੋ ਜਦੋਂ, ਤੇ ਮਨ ਦੇ ਵਿੱਚ ਵਿਕਾਰ ਚੱਲਦੇ ਨੇ, ਆਪਣਾ ਆਪ ਕੰਟਰੋਲ 'ਚ ਨਹੀਂ ਰਹਿੰਦਾ। ਜਦੋਂ ਆਪਣਾ ਆਪ ਕੰਟਰੋਲ 'ਚ ਨਹੀਂ ਰਹਿੰਦਾ ਨਸ਼ਿਆਂ ਦੇ ਵਿੱਚ, ਤੇ ਸਰੀਰ ਨੂੰ ਵੀ ਤਕਲੀਫ ਹੁੰਦੀ ਹੈ ਬਾਅਦ ਦੇ ਵਿੱਚ, ਤੇ ਉਹਦੇ ਨਾਲ ਜੋ ਵਿਕਾਰ ਪੈਦਾ ਹੁੰਦੇ ਨੇ, ਤੇ ਉਹਦੇ ਨਾਲ ਤਾਂ ਬਿਹਤਰ ਇਹ ਹੈ ਵੀ ਤੁਸੀਂ ਨਾ ਖਾਓ। ਤੇ ਨਾ ਖਾਣ ਦੀ ਗੱਲ ਜਦੋਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਤੁਹਾਨੂੰ ਤੰਦਰੁਸਤ ਰਹਿਣ ਵਾਸਤੇ ਨਹੀਂ ਖਾਣਾ ਚਾਹੀਦਾ।
ਤੇ ਉਹਦੇ ਲਈ ਹੱਲ ਕੀ ਹੈ? ਗੁਰੂ ਨਾਨਕ ਸਾਹਿਬ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਗੱਲ ਕਰਦੇ ਨੇ ਕਿ ਜੇ ਤੂੰ ਆਪਣੇ ਮਨ ਨੂੰ ਜਿੱਤ ਲਵੇਂ ਨਾ ਕਿ ਮੈਂ ਇਹ ਨਹੀਂ ਖਾਣਾ, ਤੇ ਫਿਰ ਤੁਸੀਂ ਨਹੀਂ ਖਾਓਗੇ ਔਰ ਤੰਦਰੁਸਤ ਰਹੋਗੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਮਨ ਜੀਤੇ ਜਗ ਜੀਤ। ਜਿਸ ਨੇ ਮਨ ਨੇ ਜਿਸ ਵਿਅਕਤੀ ਨੇ ਆਪਣਾ ਮਨ ਜਿੱਤ ਲਿਆ, ਉਸਨੇ ਜੱਗ ਨੂੰ ਜਿੱਤ ਲਿਆ। ਔਰ ਮਨ ਨੂੰ ਜਿੱਤਣਾ ਕੋਈ ਸੌਖੀ ਗੱਲ ਨਹੀਂ ਗੀ। ਮੈਂ ਖੁਦ ਮੈਡੀਕਲ ਪ੍ਰੋਫੈਸ਼ਨ ਨਾਲ ਪਿਛਲੇ ਕਈ ਦਹਾਕਿਆਂ ਤੋਂ ਸੰਬੰਧਿਤ ਹਾਂ। ਮੈਂ ਮਹਿਸੂਸ ਕੀਤਾ ਹੈ ਕਿ ਨਸ਼ਾ ਛਡਾ ਦਿਓ ਤੁਸੀਂ ਜਿੰਨਾ ਮਰਜ਼ੀ, ਸ਼ਰਾਬ ਵਾਲੇ ਦਾ ਛਡਾ ਦਿਓ, ਭੁੱਕੀ ਵਾਲੇ ਦਾ ਛਡਾ ਦਿਓ, ਅਫੀਮ ਵਾਲੇ ਦਾ ਛਡਾ ਦਿਓ, ਗਾਂਜੇ ਵਾਲੇ ਦਾ ਛਡਾ ਦਿਓ, ਚਰਸ ਵਾਲੇ ਦਾ ਛਡਾ ਦਿਓ, ਹੀਰੋਇਨ ਕੋਕੀਨ ਵਾਲੇ ਦਾ ਛਡਾ ਦਿਓ, ਪਰ ਜਦ ਤੱਕ ਉਹ ਮਨ ਨੂੰ ਨਹੀਂ ਛੱਡਦਾ, ਉਦੋਂ ਤੱਕ ਉਸ ਦਾ ਛੱਡਿਆ ਨਹੀਂ ਮੰਨਣਾ ਚਾਹੀਦਾ। ਤੇ ਉਹਦਾ ਮਨ ਮਜ਼ਬੂਤ ਹੋਵੇ, ਜਦ ਤੱਕ ਉਹ ਮਨ ਨੂੰ ਨਹੀਂ ਜਿੱਤਦਾ ਆਪਣੇ ਆਪ ਨੂੰ, ਉਦੋਂ ਤੱਕ ਨਸ਼ਾ ਨਹੀਂ ਛੱਡ ਸਕਦਾ। ਸੋ ਪਿਆਰੇ ਦੋਸਤੋ, ਪਿਆਰੇ ਗੁਰਮੁਖੋ, ਪਿਆਰੇ ਬਾਣੀ ਦੇ ਜੋ ਬਹੁਤ ਹੀ ਪਿਆਰ ਕਰਨ ਵਾਲਿਓ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਜੋ ਨਸ਼ੇ ਛੱਡਣੇ ਨੇ ਨਾ, ਇੱਕ ਵਾਰੀ ਆਪਣਾ ਮਨ ਬਣਾਓ। ਅੱਛਾ, ਮਨ ਬਣਾਉਣ ਦੀ ਪ੍ਰਕਿਰਿਆ ਕੀ ਹੈ? ਮਨ ਬਣਾਉਣ ਦੀ ਪ੍ਰਕਿਰਿਆ ਹੈ ਕਿ ਤੁਸੀਂ ਕਹੋ ਮੈਂ ਨਹੀਂ ਖਾਣਾ। ਜੇ ਤੁਸੀਂ ਚਾਲੀ ਦਿਨ ਲਗਾਤਾਰ ਬਿਲਕੁਲ ਛੱਡ ਗਏ, ਫਿਰ ਤੁਸੀਂ ਛੱਡ ਵੀ ਦਿਓਗੇ, ਪੱਕਾ ਹੀ ਛੱਡ ਦਿਓਗੇ। ਪਰ ਯਾਦ ਰੱਖੋ ਕਿ ਪਹਿਲੇ ਚਾਲੀ ਦਿਨ ਛੱਡਣਾ ਔਖਾ ਹੈ ਤੇ ਉਸ ਤੋਂ ਬਾਅਦ ਤਾਂ ਫਿਰ ਪ੍ਰਕਿਰਿਆ ਮਨ ਆਪਣੇ ਆਪ ਹੀ ਚੱਲ ਪੈਂਦਾ, ਮਜ਼ਬੂਤ ਹੋ ਜਾਂਦਾ ਮਨ। ਜਿਹੜੇ ਨਸ਼ਈ ਲੋਕ ਹੁੰਦੇ ਨੇ, ਉਹਨਾਂ ਦੇ ਮਨ ਕਮਜ਼ੋਰ ਹੁੰਦੇ ਨੇ। ਜਿਹੜੇ ਬਿਨਾਂ ਨਸ਼ੇ ਤੋਂ ਹੁੰਦੇ ਨੇ, ਉਹਨਾਂ ਦੇ ਮਨ ਮਜ਼ਬੂਤ ਹੁੰਦੇ ਨੇ। ਜੇ ਤੁਸੀਂ ਆਪਣਾ ਮਨ ਮਜ਼ਬੂਤ ਕਰਨਾ, ਗੁਰੂ ਸਾਹਿਬ ਕਹਿੰਦੇ ਮਨ ਜੀਤੇ ਜਗ ਜੀਤ। ਜੇ ਤੁਸੀਂ ਮਨ ਨੂੰ ਜਿੱਤ ਲਿਆ ਤਾਂ ਤੁਸੀਂ ਜਗ ਨੂੰ ਜਿੱਤ ਲਿਆ। ਇਹ ਬਹੁਤ ਹੀ ਜ਼ਰੂਰੀ ਹੈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿ ਹੇ ਮਨ, ਤੂੰ ਉਸ ਪ੍ਰਭੂ ਦੀ ਜੋਤ ਦਾ ਹੀ ਸਰੂਪ ਹੈ, ਉਹਦਾ ਇੱਕ ਅੰਸ਼ ਹੈ, ਉਹਦੀ ਇੱਕ ਲੋ ਹੈ, ਉਹਦਾ ਇੱਕ ਚਾਨਣ ਹੈ। ਤੂੰ ਆਪਣਾ ਮੂਲ ਪਛਾਣ।
ਜ਼ਿੰਦਗੀ ਬਹੁਤ ਛੋਟੀ ਹੈ, ਜ਼ਿੰਦਗੀ ਬਹੁਤ ਵੱਡੀ ਨਹੀਂ। ਤੇ ਇਸ ਜ਼ਿੰਦਗੀ ਦੇ ਵਿੱਚ ਜੋ ਵਧੀਆ ਗੱਲ ਇਹ ਹੈਗੀ ਹੈ ਕਿ ਆਪਣਾ ਮੂਲ ਪਛਾਣ, ਤੇ ਜਦੋਂ ਮੂਲ ਪਛਾਣ ਕੇ ਇਸ ਅਮੁੱਲਾ ਜੀਵਨ ਨੂੰ ਆਨੰਦ ਔਰ ਅਧਿਆਤਮ ਦੇ ਵਿੱਚ ਵਿਚਰਦਾ ਵਿਅਕਤੀ ਹੈ, ਫਿਰ ਗੱਲ ਹੀ ਕੁਛ ਹੋਰ ਹੁੰਦੀ ਹੈ। ਤੇ ਇਹਨੂੰ ਸਿੱਖੀ ਕਿਹਾ ਜਾਂਦਾ ਹੈ। ਸਿੱਖੀ ਕੋਈ ਇੱਕ ਮਾਮੂਲੀ ਗੱਲ ਨਹੀਂ ਹੈਗੀ। ਸਾਰੇ ਧਰਮਾਂ ਦਾ ਨਿਚੋੜ ਗੁਰੂ ਗ੍ਰੰਥ ਸਾਹਿਬ 'ਚ ਹੈ। ਸਾਰੇ ਵੇਦਾਂ ਸ਼ਾਸਤਰਾਂ ਦਾ ਨਿਚੋੜ ਗੁਰੂ ਗ੍ਰੰਥ ਸਾਹਿਬ 'ਚ ਹੈ। ਔਰ ਮੈਡੀਕਲ ਸਾਇੰਸ ਦਾ ਵੀ ਬਹੁਤ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ 'ਚ ਹਾਜ਼ਰ ਹੈ। ਜੇ ਤੁਸੀਂ ਕੋਈ ਵੀ ਬਿਮਾਰ ਹੋ ਨਾ, ਤੇ ਮੈਂ ਤੁਹਾਨੂੰ ਕਹਾਂਗਾ, ਕੋਈ ਵੀ ਵਿਅਕਤੀ ਬਿਮਾਰ ਹੈ, ਤੁਸੀਂ ਅਕੀਦਾ ਰੱਖ ਕੇ, ਮਨ ਬਣਾ ਕੇ ਗੁਰਬਾਣੀ ਪੜ੍ਹਨੀ ਸ਼ੁਰੂ ਕਰੋ, ਇਹ ਸੋਚ ਕੇ ਕਿ ਮੈਂ ਆਪਣੀ ਇਸ ਬਿਮਾਰੀ ਦਾ ਹੱਲ ਲੱਭਣਾ। ਚਾਹੇ ਤੁਹਾਨੂੰ ਕੋਈ ਵੀ ਬਿਮਾਰੀ ਹੈ, ਭਾਵੇਂ ਤੁਹਾਨੂੰ ਕੈਂਸਰ ਹੈ, ਭਾਵੇਂ ਤੁਹਾਨੂੰ ਸ਼ੂਗਰ ਹੈ, ਭਾਵੇਂ ਤੁਹਾਨੂੰ ਬਲੱਡ ਪ੍ਰੈਸ਼ਰ ਹੈ, ਭਾਵੇਂ ਤੁਹਾਨੂੰ ਹਾਈਪਰਟੈਂਸ਼ਨ ਹੈ, ਭਾਵੇਂ ਤੁਹਾਨੂੰ ਡਿਪਰੈਸ਼ਨ ਹੈ, ਭਾਵੇਂ ਤੁਹਾਨੂੰ ਐਂਗਜ਼ਾਇਟੀ ਹੈ, ਅਰਥਰਾਈਟਸ ਹੈ, ਕੁਛ ਵੀ ਹੈਗਾ, ਤੁਸੀਂ ਹੈਰਾਨ ਹੋਗੇ ਕਿ ਜੇ ਤੁਸੀਂ ਸੱਚਮੁੱਚ ਬਾਣੀ ਨੂੰ ਪੜ੍ਹਦੇ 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 ਜਾਓਗੇ, ਤੁਹਾਨੂੰ ਉਹਦਾ ਹੱਲ ਵੀ ਲੱਭ ਜਾਏਗਾ। ਉਹਦੇ ਵਿੱਚ ਲਿਖਿਆ ਹੋਏਗਾ, ਇਹ ਹੈਗਾ, ਇਹ ਹੈਗਾ, ਬਿਲਕੁਲ ਹੈਗਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰ ਹਰ ਪ੍ਰਕਿਰਿਆ ਦੱਸੀ ਹੋਈ ਹੈ, ਹਰ ਗੱਲ ਦਾ ਸ਼ਬਦ ਹੈ ਕਿ ਇਹਦਾ ਇਹ ਕਾਰਨ ਹੈ ਤੇ ਇਹਦਾ ਇਹ ਹੱਲ ਹੈ। ਜਦੋਂ ਇਹ ਸਾਨੂੰ ਦੋ ਗੱਲਾਂ ਪਤਾ ਲੱਗ ਜਾਂਦੀਆਂ ਨੇ, ਕਾਰਨ ਤੇ ਹੱਲ, ਤੇ ਫਿਰ ਤਾਂ ਆਨੰਦ ਵਾਲੀ ਗੱਲ ਹੋ ਜਾਂਦੀ ਹੈ। ਮੈਂ ਖੁਦ ਤੁਹਾਨੂੰ ਆਪਣੀ ਗੱਲ ਦੱਸਦਾ। ਇੱਕ ਵਾਰੀ ਮੈਂ ਖੁਦ ਬਿਮਾਰ ਹੋ ਗਿਆ, ਤਿੰਨ ਮਹੀਨੇ ਮੈਂ ਮੰਜੇ ਤੇ ਪਿਆ ਰਿਹਾ। ਮੈਂ ਬਹੁਤ ਸਾਰੇ ਡਾਕਟਰਾਂ ਤੋਂ ਦਵਾਈ ਲਈ, ਠੀਕ ਨਹੀਂ ਹੋਇਆ। ਤੇ ਜਦੋਂ ਮੈਂ ਨਾ ਹੀ ਠੀਕ ਹੋਇਆ ਤਿੰਨ ਮਹੀਨੇ, ਤੇ ਫਿਰ ਮੈਂ ਸੋਚਿਆ ਮੈਂ ਬਾਣੀ ਪੜ੍ਹਾਂ ਤੇ ਮੈਨੂੰ ਪਤਾ ਲੱਗੇ। ਤੇ ਉਹਦੀ ਉਮਰ, ਉਦੋਂ ਮੇਰੀ ਉਮਰ ਅਠਾਈ ਤੀਹ ਸਾਲ ਦੇ ਕਰੀਬ ਸੀਗੀ, ਅੱਜ ਤੋਂ ਵੀਹ ਪੱਚੀ ਤੀਹ ਸਾਲ ਦੀ ਗੱਲ ਹੋਣੀ ਹੈ। ਤਾਂ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਗੁਰੂ ਨਾਨਕ ਸਾਹਿਬ ਦੀਆਂ ਜੋ ਪੂਰੀ ਬਾਣੀ ਹੈ ਉਹਦੀਆਂ ਦੋ ਸੈਂਚੀਆਂ ਲਿਆਂਦੀਆਂ ਤੇ ਗੁਰਬਾਣੀ ਦਾ ਅਧਿਐਨ ਕਰਨਾ ਸ਼ੁਰੂ ਕਰਤਾ।
ਪੜ੍ਹਦਾ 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 ਜਦੋਂ ਮੈਂ ਇਸ ਗੱਲ ਤੇ ਪਹੁੰਚਿਆ ਕਿ ਮੇਰੀ ਬਿਮਾਰੀ ਦਾ ਕਾਰਨ ਕੀ ਹੈ ਤੇ ਇਹਦਾ ਹੱਲ ਕੀ ਹੈ, ਤੇ ਗੁਰੂ ਨਾਨਕ ਸਾਹਿਬ ਦੀ ਇੱਕ ਤੂਕ ਆਈ, ਉਹ ਲਿਖਿਆ ਹੋਇਆ ਸੀਗਾ, ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਕਿ ਹੇ ਮਨੁੱਖ, ਜਦੋਂ ਤੂੰ ਰਸ ਤੇ ਭੋਗ ਕਰਦਾ, ਕੁਛ ਖਾਂਦਾ ਪੀਂਦਾ, ਤੇ ਤੁਸੀਂ ਜਿਸ ਤਰ੍ਹਾਂ ਚਾਹ ਪੀ ਲਈ ਹੈ, ਸਮੋਸੇ ਖਾ ਲਏ ਨੇ, ਬਰਗਰ ਖਾ ਲਏ ਨੇ, ਪੀਜ਼ੇ ਖਾ ਲਏ ਨੇ। ਔਰ ਮੈਂ ਖੁਦ ਮਹਿਸੂਸ ਕੀਤਾ, ਮੈਂ ਉਦੋਂ ਦੂਰਦਰਸ਼ਨ ਜਲੰਧਰ ਤੋਂ ਬੋਲਦਾ ਸੀਗਾ, ਹੋਰ ਬਹੁਤ ਸਾਰੇ ਅਖਬਾਰਾਂ 'ਚ ਮੇਰੇ ਪੱਤਰਕਾਰੀ ਦਾ ਕੰਮ 'ਚ ਮੈਂ ਬਹੁਤ ਸਾਰੇ ਘੁੰਮਦਾ ਸੀ, ਹੋਟਲਾਂ 'ਚ ਖਾਂਦੇ ਪੀਂਦੇ ਸੀਗੇ। ਮੈਂ ਸੋਚ ਲਿਆ ਵੀ ਇਹਦਾ ਕਾਰਨ ਹੀ ਹੈ ਵੀ ਜੋ ਮੈਂ ਖਾਧਾ ਪੀਤਾ ਹੈ, ਜੋ ਮੈਂ ਇਹ ਗਲਤ ਗੜਬੜ ਹੋਈ ਹੈ, ਤੇ ਇਹਦਾ ਕਾਰਨ ਇਹੀ ਹੈਗਾ। ਤੇ ਫਿਰ ਮੈਂ ਇਹਦਾ ਮੰਨ ਲਿਆ ਮੈਂ ਗੱਲ ਵੀ ਖਸਮ ਵਿਸਾਰ ਕੀ ਰਸ ਭੋਗ, ਤਾਂ ਤਨ ਉੱਠ ਖੋਲੋ ਰੋਗ। ਉਸ ਪਰਮ ਪਿਤਾ ਪਰਮਾਤਮਾ ਨੂੰ ਵਿਸਾਰ ਕੇ ਜਿਹੜਾ ਤੂੰ ਕੁਝ ਖਾਧਾ ਪੀਤਾ, ਇਹ ਤੋਂ ਤੋਬਾ ਕਰ, ਇਹਨੂੰ ਬੰਦ ਕਰ, ਤਾਂ ਇਹਦਾ ਹੱਲ ਲੱਭ। ਤੇ ਉਹਦਾ ਹੱਲ ਮੈਂ ਇਹ ਕੀਤਾ ਕਿ ਮੈਂ ਤਿੰਨ ਮਹੀਨੇ ਆਉਣ ਵਾਲੇ ਹੋਰ ਬਿਲਕੁਲ ਬਿਨਾਂ ਨਮਕ, ਬਿਨਾਂ ਮਿਰਚ ਤੋਂ ਦਾਲ ਰੋਟੀ, ਸਿਰਫ ਦੋ ਰੋਟੀਆਂ ਸੁਬਾਹ, ਦੋ ਦੁਪਹਿਰ, ਦੋ ਸ਼ਾਮ ਨੂੰ, ਬਿਨਾਂ ਨਮਕ ਤੋਂ ਦਾਲ ਸਬਜ਼ੀ, ਫਕੀਰਾਂ ਵਾਲਾ ਖਾਣਾ ਤਿੰਨ ਮਹੀਨੇ ਕਰਤਾ, ਇੱਕਦਮ ਮੈਂ ਠੀਕ ਹੋ ਗਿਆ ਔਰ ਮੁੜ ਕੇ ਅੱਜ ਤੱਕ ਮੈਂ ਬਿਮਾਰ ਨਹੀਂ ਹੋਇਆ। ਇਹ ਆ ਗੁਰਬਾਣੀ ਦਾ ਅਸਰ। ਸੋ ਦੋਸਤੋ, ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ ਔਰ ਤੁਸੀਂ ਤੰਦਰੁਸਤ ਰਹੋ। ਔਰ ਤੰਦਰੁਸਤੀ ਦਾ ਜਾਮਨ ਸਾਡੀ ਬਾਣੀ ਹੈ, ਜੋ ਸ਼ਬਦ ਨੇ ਨਾ, ਇਹ ਸ਼ਬਦਾਂ 'ਚ ਤਾਕਤ ਹੈਗੀ ਹੈ। ਹੁਣ ਡਾਕਟਰਾਂ ਕੋਲ ਕੀ ਹੈ? ਅਸੀਂ ਮੈਡੀਕਲ ਸਾਇੰਸ ਦੇ ਵਿਦਿਆਰਥੀ ਹਾਂ, ਸਾਡੇ ਕੋਲ ਵੀ ਕੀ ਹੈ? ਸਾਡੇ ਕੋਲ ਵੀ ਤਾਂ ਸ਼ਬਦ ਨੇ। ਉਹਨਾਂ ਸ਼ਬਦਾਂ ਨੂੰ ਪੜ੍ਹ ਕੇ ਅਸੀਂ ਤੁਹਾਡੇ ਟਰੀਟਮੈਂਟ ਕਰਦੇ ਹਾਂ, ਇਲਾਜ ਕਰਦੇ ਹਾਂ। ਤੇ ਉਹਨਾਂ ਕੋਲ ਵੀ ਸ਼ਬਦ ਨੇ। ਮਨੋਵਿਗਿਆਨ ਦੇ ਡਾਕਟਰ ਤਾਂ ਖਾਸ ਕਰਕੇ ਗੱਲਾਂ ਨਾਲ ਹੀ ਉਹਨਾਂ ਨੂੰ ਠੀਕ ਕਰਦੇ ਨੇ। ਗੁਰੂ ਨਾਨਕ ਸਾਹਿਬ ਕੀ ਕਰਦੇ ਨੇ? ਉਹ ਵੀ ਸ਼ਬਦਾਂ ਨਾਲ, ਗੱਲਾਂ ਨਾਲ ਹੀ ਠੀਕ ਕਰਦੇ ਨੇ। ਕਿਉਂ ਨਾ ਤੁਸੀਂ ਉਹਨਾਂ ਦੀ ਮਹਾਂਪੁਰਸ਼ਾਂ ਦੀਆਂ ਜੋ ਉੱਚ ਚੋਟੀ ਦੇ ਪਹੁੰਚੇ ਵਿਦਵਾਨ ਨੇ ਔਰ ਜਿਹੜੇ ਪਰਮਪਿਤਾ ਪਰਮਾਤਮਾ ਨਾਲ ਇੱਕ ਮਿੱਕ ਨੇ, ਕਿਉਂ ਨਾ ਅਸੀਂ ਉਹਨਾਂ ਦੀ ਗੱਲਾਂ ਮੰਨੀਏ, ਕਿਉਂ ਨਾ ਉਹਨਾਂ ਨਾਲ ਅਸੀਂ ਗੱਲਾਂ ਕਰੀਏ? ਜਦੋਂ ਤੁਸੀਂ ਬਾਣੀ ਪੜ੍ਹ ਰਹੇ ਹੁੰਦੇ ਹੋ ਤਾਂ ਤੁਸੀਂ ਇਹ ਮੰਨ ਕੇ ਚੱਲਿਆ ਕਰੋ ਕਿ ਇਹ ਸ਼ਬਦ ਗੁਰੂ ਹੈ, ਜਿਵੇਂ ਤੁਸੀਂ ਗੁਰੂ ਨਾਲ ਗੱਲਾਂ ਕਰ ਰਹੇ ਹੋ, ਗੁਰੂ ਤੁਹਾਨੂੰ ਗੱਲਾਂ ਸੁਣਾ ਰਿਹਾ ਹੋਵੇ ਤੇ ਗੁਰੂ ਤੁਹਾਨੂੰ ਗੱਲਾਂ ਦੱਸ ਰਿਹਾ ਹੋਵੇ।
ਇਸ ਤਰ੍ਹਾਂ ਮਹਿਸੂਸ ਕਰੋ, ਵੇਖੋ ਕਿਵੇਂ ਆਨੰਦ ਆਉਂਦਾ, ਕਿਤੇ ਤੰਦਰੁਸਤ ਰਹਿੰਦੇ ਹੋ। ਇਸ ਦੇ ਨਾਲ ਹੀ ਖਿਮਾ ਦਾ ਜਾਚਕ ਹਾਂ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਆਪਣੀ ਬਿਮਾਰੀ ਦਾ ਆਪੇ ਹੀ ਹੱਲ ਲੱਭ ਲੋਗੇ ਤੇ ਇਹਨੂੰ ਜ਼ਰੂਰ ਠੀਕ ਕਰੋਗੇ, ਗੁਰਬਾਣੀ ਦੀ ਮਦਦ ਲਓਗੇ ਔਰ ਚੜ੍ਹਦੀ ਕਲਾ 'ਚ ਰਹੋਗੇ। ਇਸ ਦੇ ਨਾਲ ਹੀ ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।